ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜੈਤਸਰੀ ਮਹੱਲਾ ਪੰਜਵਾਂ ਘਰ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕੋਈ ਜਾਣੈ ਕਵਨ ਈਹਾ ਜਗ ਮੀਤ, ਜਿਸ ਹੋਏ ਕਿਰਪਾਲ ਸੋਈ ਬਿਧ ਬੂਝੈ, ਤਾ ਕੀ ਨਿਰਮਲ ਰੀਤ। ਕੋਈ ਜਾਣੈ ਕਵਨ ਈਹਾ ਜਗ ਮੀਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਦੀ ਸਾਜੀ ਨਿਵਾਜੀ ਗੁਰੂ ਪਿਆਰੀ ਗੁਰੂ ਸਵਾਰੀ, ਗੁਰੂ ਕਾ ਖਾਸ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੈਤਸਰੀ ਰਾਗ ਦੇ ਅੰਦਰ ਕਿਰਪਾ ਰਹਿਮਤ ਕਰ ਰਹੇ ਹਨ। ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਦੀਵਾਨ ਸਜਾ ਕਰਕੇ ਸਿੱਖ ਸੰਗਤਾਂ ਨੂੰ ਉਪਦੇਸ਼ ਦੇ ਰਹੇ ਹਨ। ਸਿੱਖਾਂ ਨੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਬੇਨਤੀ ਕੀਤੀ, ਗੁਰੂ ਗਰੀਬ ਨਵਾਜ, ਸੰਸਾਰ ਦੇ ਅੰਦਰ ਮਨੁੱਖ ਦਾ ਹਿੱਤ ਕਰਨ ਵਾਲੇ ਸਭ ਤੋਂ ਉੱਤਮ ਸੰਬੰਧੀ ਮਿੱਤਰ ਕੌਣ ਹਨ? ਕਿਉਂਕਿ ਆਪ ਜੀ ਕਹਿ ਰਹੇ ਹੋ ਕਿ ਸਾਰਾ ਸੰਸਾਰ ਮਿਥਿਆ ਹੈ, ਕੋਈ ਮਿੱਤਰ ਨਹੀਂ। ਸਤਿਗੁਰੂ ਜੀ, ਕੋਈ ਤਾਂ ਮਿੱਤਰ ਹੋਵੇਗਾ ਸੰਸਾਰ ਵਿੱਚ ਰਹਿੰਦਿਆਂ। ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ ਕਿ ਤਿੰਨ ਤਰ੍ਹਾਂ ਦੇ ਮਿੱਤਰ ਜੀਵ ਦੇ ਹੋਇਆ ਕਰਦੇ ਐ। ਇੱਕ ਤੇ ਸੰਬੰਧੀ ਮਿੱਤਰ ਹੁੰਦੇ ਐ, ਦੂਜਾ ਧਨ ਮਿੱਤਰ ਹੁੰਦਾ, ਤੀਜਾ ਕਰਮ ਮਿੱਤਰ ਹੋਇਆ ਕਰਦੇ ਹਨ। ਧਨ ਜਿਹੜਾ ਹੈ ਉਹਦੀ ਮਿੱਤਰਤਾ ਉਨਾ ਕੁ ਚਿਰ ਹੀ ਹੈ ਜਿਤਨਾ ਚਿਰ ਸਾਧ ਸੰਗਤ ਜੀ ਪਰਾਲਬਧ ਹੈ, ਉਨਾ ਚਿਰ ਬੰਦੇ ਕੋਲ ਧਨ ਰਹਿੰਦਾ। ਵੱਡੇ ਵੱਡੇ ਰਾਜੇ ਵੀ ਕੰਗਾਲ ਹੋਏ ਵੇਖੀਦੇ ਹੈ। ਸੰਪੈ ਕੋ ਈਸਰ ਧਿਆਈਐ, ਸੰਪੈ ਪੁਰਬ ਲਿਖੇ ਕੀ ਪਾਈਐ। ਕੋ ਪੂਰਬਲੇ ਕਰਮਾਂ ਦੇ ਵਿੱਚ ਜਿੰਨੀ ਲਿਖੀ ਹੋਵੇ ਸੰਪਦਾ ਧਨ ਪਦਾਰਥ, ਉਨਾ ਹੀ ਜੀਵ ਨੂੰ ਸਾਧ ਸੰਗਤ ਜੀ ਪ੍ਰਾਪਤ ਹੁੰਦਾ ਹੈ।
ਜਦੋਂ ਜੀਵ ਦੀ ਪ੍ਰਾਲਬਧ ਖਤਮ ਹੁੰਦੀ ਹੈ, ਧਨ ਤੇ ਰਹਿੰਦਾ ਹੈ, ਪਰ ਉਸ ਧਨ ਦੇ ਮਾਲਕ ਹੋਰ ਸੰਬੰਧੀ ਸਾਡੇ ਪਰਿਵਾਰ ਵਾਲੇ ਬਣ ਜਾਂਦੇ ਹਨ। ਦੂਸਰੇ ਸੰਬੰਧੀ ਮਿੱਤਰ ਹੁੰਦੇ ਹੈ, ਉਹ ਵੀ ਧਨ ਕਰਕੇ ਹੀ ਹੈ। ਜਿਤਨਾ ਚਿਰ ਦੌਲਤ ਕੋਲ ਹੈ, ਧਨ ਕੋਲ ਹੈ, ਉਤਨਾ ਚਿਰ ਹੀ ਸਾਥ ਦਿੰਦੇ। ਜਬ ਹੀ ਨਿਰਧਨ ਦੇਖਿਓ ਨਰ ਕੋ, ਸੰਗ ਛਾੜ ਸਭ ਭਾਗੇ। ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਤੀਸਰੇ ਮਿੱਤਰ ਕਰਮ ਹੁੰਦੇ ਹਨ। ਜਿਹੋ ਜਿਹੇ ਜੀਵ ਕਰਮ ਕਰਦਾ ਹੈ, ਉਹੋ ਜਿਹਾ ਉਸਨੂੰ ਫਲ ਪ੍ਰਾਪਤ ਹੁੰਦਾ ਹੈ। ਕਰਮ ਵੀ ਇਸ ਕਰਕੇ ਮਿੱਤਰ ਹਨ, ਕਰਮਾਂ ਦਾ ਵੀ ਕੀਤਾ ਹੋਇਆ। ਅਵਸਮੇਵ ਭੋਕਤਬਿਅੰ ਕ੍ਰਿਤਮ ਕਰਮ ਸੁਭਾ ਸੁਭੰ, ਸੋਈ ਕੰਮ ਕਮਾਏ ਜਿਥ ਮੁਖ ਉਜਲ ਆਇਆ। ਮਹਾਰਾਜ ਸੱਚੇ ਪਾਤਸ਼ਾਹ ਨੇ ਇਸੇ ਕਰਕੇ ਕਿਹਾ, ਕਰਮ ਭਾਈ ਐਸੇ ਕਰੋ ਜਿਹਦੇ ਨਾਲ ਦਰਗਾਹ ਦੇ ਵਿੱਚ ਵੀ ਮੁਖ ਉਜਲ ਰਵੇ। ਉਹ ਤਿੰਨ ਪ੍ਰਕਾਰ ਦੇ ਮਹਾਰਾਜ ਜੀ ਕਹਿੰਦੇ ਮਿੱਤਰ ਹੋਇਆ ਕਰਦੇ ਆ, ਪਰ ਗੁਰੂ ਅਰਜਨ ਦੇਵ ਮਹਾਰਾਜ ਜੀ ਉਪਦੇਸ਼ ਦੇ ਕਰਕੇ ਅਸਲੀ ਮਿੱਤਰ ਕੌਣ ਹੈ ਉਹਦੇ ਬਾਰੇ ਗਿਆਤ ਕਰਾ ਰਹੇ ਹਨ। ਆਓ ਬੜੇ ਪ੍ਰੇਮ ਦੇ ਨਾਲ ਸਰਵਣ ਕਰਕੇ ਲਾਹਾ ਲਈਏ। ਵਾਹਿਗੁਰੂ ਸਾਹਿਬ ਜੀ। ਜੈਤਸਰੀ ਮਹੱਲਾ ਪੰਜਵਾਂ, ਘਰ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕੋਈ ਜਾਣੈ ਕਵਨ ਈਹਾ ਜਗ ਮੀਤ। ਜੈਤਸਰੀ ਰਾਗ ਹੈ। ਪੰਚਮ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਤੀਜੇ ਘਰ ਸੁਰ ਤਾਲ ਦੇ ਅੰਦਰ ਫਰਮਾ ਰਹੇ, ਇੱਕ ਜੋ ਦਵੈਤ ਸਰੂਪ ਪਰਮੇਸ਼ਰ ਓੰਕਾਰ ਸਭ ਦਾ ਪ੍ਰਕਾਸ਼ਕ ਹੈ। ਸਤ ਤਰਈ ਕਾਲ ਅਬਾਦ ਸਰੂਪ ਗੁਰਨਾਮ ਵੱਡੇ ਦਾ ਪ੍ਰਸਾਦ ਆਨੰਦ ਸਰੂਪ ਹੈ। ਗੁਰੂ ਗਰੀਬ ਨਵਾਜ ਜੀ ਕਿਰਪਾ ਕਰਦੇ, ਭਾਈ ਕੋਈ ਹੀ ਜਾਣਦਾ ਹੈ ਕਿ ਸੰਸਾਰ ਦੇ ਵਿੱਚ ਮੈਨੂੰ ਅਸਲੀ ਪਿਆਰ ਕਰਨ ਵਾਲਾ ਮਿੱਤਰ ਕੌਣ ਹੈ। ਕੋਈ ਜਾਣਦਾ, ਕੋਈ ਵਿਰਲਾ। ਕਵਨ ਈਹਾ ਜਗ ਮੀਤ, ਕਿਹੜਾ ਮੇਰਾ ਮਿੱਤਰ ਹੈ? ਅਸਲ ਵਿੱਚ ਕੋਈ ਹੀ ਜਾਣਦਾ। ਕਹਿੰਦੇ ਮਹਾਰਾਜ ਫਿਰ ਵੀ ਕੌਣ ਜਾਣਦਾ ਹੈ? ਮਹਾਰਾਜ ਜੀ ਕਹਿੰਦੇ, ਜਿਸ ਹੋਏ ਕਿਰਪਾਲ ਸੋਈ ਬਿਧ ਬੂਝੈ, ਤਾ ਕੀ ਨਿਰਮਲ ਰੀਤ। ਜਿਹਦੇ ਉੱਤੇ ਪਰਮੇਸ਼ਰ ਕਿਰਪਾਲੂ ਹੋ ਜਾਵੇ, ਦਿਆਲੂ ਹੋ ਜਾਵੇ, ਉਹ ਅਸਲੀ ਵਿਧੀ ਨੂੰ, ਜੁਗਤੀ ਨੂੰ ਬੁੱਝ ਸਕਦਾ ਏ, ਸਮਝ ਸਕਦਾ ਏ।
ਤੇ ਮਹਾਰਾਜ ਜੀ ਕਹਿੰਦੇ ਉਸੇ ਪੁਰਖ ਦੀ ਉੱਜਲ ਰੀਤ ਮਰਿਆਦਾ ਹੁੰਦੀ ਹੈ, ਉਸੇ ਪੁਰਖ ਦੀ ਮਾਇਆ ਮਾਇਆ ਦੀ ਮੈਲ ਤੋਂ, ਅਵਿਦਿਆ ਦੀ ਮੈਲ ਤੋਂ, ਅਸਤ ਜੜ ਦੁੱਖ ਰੂਪ ਸੁਭਾਵਾਂ ਦੀ ਮੈਲ ਤੋਂ ਉਹ ਉਹਦੀ ਜਿਹੜੀ ਹੈ ਮਰਿਆਦਾ ਹੋ ਜਾਂਦੀ, ਭਾਵ ਉਹਦਾ ਜੀਵਨ ਉਹੋ ਜਿਹਾ ਹੋ ਜਾਂਦਾ। ਤਾਂ ਕਿ ਨਿਰਮਲ ਰੀਤ, ਉਹਦੀ ਫਿਰ ਰੀਤਾਂ ਵੀ ਨਿਰਮਲ ਹੋ ਜਾਂਦੀਆਂ ਨੇ, ਤਰੀਕੇ ਵੀ ਸਾਰੇ ਨਿਰਮਲ ਹੋ ਜਾਂਦੇ ਰੱਬ ਤੱਕ ਪਹੁੰਚਣ ਵਾਲੇ, ਜਿਹਦੇ ਉੱਤੇ ਵਾਹਿਗੁਰੂ ਪਰਮੇਸ਼ਰ ਕਿਰਪਾਲੂ ਦਿਆਲੂ ਹੋ ਜਾਵੇ। ਇਸ ਕਰਕੇ ਬੇਨਤੀ ਕਰਨੀ ਸਿਖਾਈ ਹੈ, ਕਰ ਕਿਰਪਾ ਕਿਰਪਾਲ ਆਪੇ ਬਖਸ਼ ਲੈ, ਸਦਾ ਸਦਾ ਜਪੀ ਤੇਰਾ ਨਾਮ ਸਤਿਗੁਰ ਪਾਏ ਪੈ। ਮਹਾਰਾਜ ਜੀ ਕਿਰਪਾ ਦੇ ਘਰ ਵਿੱਚ ਆਓ, ਕਿਰਪਾਲੂ ਹੋਵੋ, ਇਹ ਸਾਡੇ ਉੱਤੇ ਦਇਆ ਰਹਿਮਤ ਕਰੋ। ਅੱਗੇ ਗੁਰੂ ਗਰੀਬ ਨਵਾਜ ਜੀ ਬਖਸ਼ਿਸ਼ ਕਰਦੇ ਰਹਾਓ, ਵਿਸ਼ਰਾਮ ਬਖਸ਼ਿਸ਼ ਕਰਕੇ ਫਰਮਾਉਂਦੇ ਹਨ, ਮਾਤ ਪਿਤਾ ਬਨਤਾ ਸੁਤ ਬੰਧਪ ਇਸ਼ਟ ਮੀਤ ਅਰ ਭਾਈ, ਪੂਰਬ ਜਨਮ ਕੇ ਮਿਲੇ ਸੰਜੋਗੀ ਅੰਤਹਿ ਕੋ ਨ ਸਹਾਈ। ਮਾਤਾ ਪਿਤਾ ਬਨਤਾ ਨਾਮ ਹੁੰਦਾ ਏ ਇਸਤਰੀ ਦਾ, ਸੁਤ ਪੁੱਤਰ ਦਾ, ਬੰਧਪ ਰਿਸ਼ਤੇਦਾਰ ਸੰਬੰਧੀ, ਇਸ਼ਟ ਮਿੱਤਰ, ਇਸ਼ਟ ਪਿਆਰੇ ਮੀਤ ਮਿੱਤਰ, ਇਸ਼ਟ ਦਾ ਅਰਥ ਹੈ ਪਿਆਰੇ, ਅਰ ਭਾਈ ਭਰਾ ਆਦਿਕ। ਇਹ ਤੇ ਮਹਾਰਾਜ ਕਹਿੰਦੇ ਪੂਰਬ ਜਨਮ ਕੇ ਮਿਲੇ ਸੰਜੋਗੀ, ਇਹ ਤੇ ਪੂਰਬਲੇ ਕਰਮਾਂ ਦੇ ਸੰਜੋਗ ਕਰਕੇ ਸਾਨੂੰ ਪ੍ਰਾਪਤ ਹੋਏ ਹਨ। ਅੰਤਹਿ ਕੋ ਨਾ ਸਹਾਈ, ਇਹਨਾਂ ਨੂੰ ਆਪਣੇ ਮਿੱਤਰ ਸਭ ਤੋਂ ਜ਼ਿਆਦਾ ਬੰਦਾ ਮੰਨਦਾ ਏ, ਪਰ ਅੰਤ ਦੇ ਵੇਲੇ ਇਹਨਾਂ ਵੀ ਮਹਾਰਾਜ ਜੀ ਕਹਿੰਦੇ ਸਹਾਈ ਨਹੀਂ ਜੇ ਹੋਣਾ। ਅੰਤ ਦੇ ਵੇਲੇ ਇਹਨਾਂ ਵੀ ਸਹਾਈ ਨਹੀਂ ਹੋਣਾ, ਇਹਨਾਂ ਵੀ ਸਾਥ ਛੱਡ ਦੇਣਾ। ਜਹ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾ ਨਾਮ ਤੇਰਾ ਸੰਗ ਸਹਾਈ। ਨਾਮ ਨੇ ਨਾਲ ਜਾਣਾ, ਜਿੱਥੇ ਮਾਤਾ ਪਿਤਾ ਮਿੱਤਰ ਦੋਸਤਾਂ ਨੇ ਇਹਨਾਂ ਨਾਲ ਜਾਣਾ, ਉੱਥੇ ਨਾਮ ਨੇ ਨਾਲ ਜਾਣਾ ਹੈ। ਇਹ ਸਾਧ ਸੰਗਤ ਜੀ ਕਰਮਾਂ ਦਾ ਲੇਖਾ ਜੋਖਾ ਹੋਇਆ ਕਰਦਾ ਏ। ਕਰਮਾਂ ਦਾ ਲੇਖਾ ਜੋਖਾ ਨਿਬੇੜਨ ਵਾਸਤੇ ਸੰਸਾਰ ਦੇ ਵਿੱਚ ਆਪਾਂ ਇੱਕ ਦੂਜੇ ਦੇ ਸੰਬੰਧੀਆਂ ਦਾ ਲੇਖਾ ਪੂਰਾ ਕਰਨ ਵਾਸਤੇ ਆਇਆ ਕਰਦੇ ਹਾਂ। ਕੋਈ ਆਪਣੀ ਮਰਜ਼ੀ ਦੇ ਨਾਲ ਸੰਬੰਧੀ ਨਹੀਂ ਬਣਾ ਸਕਦਾ, ਕੋਈ ਆਪਣੀ ਮਰਜ਼ੀ ਦੇ ਨਾਲ ਮਿੱਤਰ ਨਹੀਂ ਬਣਾ ਸਕਦਾ। ਮਹਾਰਾਜ ਕਹਿੰਦੇ ਪੂਰਬਲੇ ਕਰਮਾਂ ਕਰਕੇ ਹੀ ਮਿੱਤਰ ਬਣਦੇ ਐ, ਪੂਰਬਲੇ ਕਰਮਾਂ ਕਰਕੇ ਸਾਡੇ ਸੰਬੰਧੀ ਰਿਸ਼ਤੇਦਾਰ ਬਣੇ ਹੋਏ, ਜਿਨ੍ਹਾਂ ਦਾ ਅਸੀਂ ਲੇਖਾ ਜੋਖਾ ਜਾਂ ਉਹਨਾਂ ਸਾਡਾ ਦੇਣਾ ਹੁੰਦਾ ਜਾਂ ਆਪਾਂ ਉਹਨਾਂ ਦਾ ਦੇਣਾ ਹੁੰਦਾ, ਇੱਕੋ ਹੀ ਗੱਲ ਹੁੰਦੀ ਹੈ। ਤਾਂ ਮਹਾਰਾਜ ਜੀ ਕਹਿੰਦੇ ਪਰ ਅੰਤ ਵੇਲੇ ਕਿਸੇ ਨੇ ਸਹਾਈ ਨਹੀਂ ਹੋਣਾ। ਇਹ ਤੇ ਕੇਵਲ ਇੱਕ ਕਰਮਾਂ ਦੇ ਸੰਬੰਧ ਕਰਕੇ ਸਾਡਾ ਰਿਸ਼ਤਾ ਜੁੜਿਆ ਹੋਇਆ ਏ। ਜੇ ਤੁਸੀਂ ਕਹੋ ਵੀ ਉਹਨਾਂ ਦੇ ਪਿੱਛੇ ਲੱਗ ਕੇ ਆਪਣਾ ਸਮਾਂ ਖਰਾਬ ਕਰਨਾ, ਮੋਹ ਵਿੱਚ ਪੈ ਕੇ, ਉਹ ਸਾਧ ਸੰਗਤ ਜੀ ਅਗਿਆਨਤਾ ਵਾਲੀ ਗੱਲ ਹੈ, ਮੂਰਖਤਾਈ ਵਾਲੀ ਗੱਲ ਹੈ।
ਤਾਂ ਅੱਗੇ ਮਹਾਰਾਜ ਜੀ ਕਿਰਪਾ ਕਰਦੇ ਹਨ। ਮੁਕਤ ਮਾਲ ਕਨ ਕਨਿਕ ਲਾਲ ਹੀਰਾ, ਮਨ ਰੰਜਨ ਕੀ ਮਾਇਆ। ਮੁਕਤ ਮੋਤੀ, ਮਾਲ ਮਾਲਾ ਮੋਤੀਆਂ ਦੀ ਮਾਲਾ, ਕਨਕ ਸੋਨਾ, ਲਾਲ ਹੀਰੇ, ਇਹ ਆਦਿ ਸਭ ਮਾਇਆ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਮਨ ਰੰਜਨ ਕੀ ਮਾਇਆ, ਚਿੱਤ ਦੀ ਰੰਜਨ ਪ੍ਰਸੰਨਤਾ ਕਰਨ ਵਾਲੀ ਮਾਇਆ, ਇਹ ਜੀਵ ਨੂੰ ਪ੍ਰਸੰਨ ਕਰਦੀ, ਜੀਵ ਦੇ ਮਨ ਨੂੰ। ਇਹ ਜਿੰਨੀ ਮਾਇਆ ਨਾ, ਜਿਹੜੇ ਮੁਕਤੇ ਮੋਤੀ, ਮੋਤੀਆਂ ਦੀਆਂ ਮਾਲਾਂ, ਸੋਨੇ ਦੇ ਪਦਾਰਥ ਤੇ ਲਾਲ ਮਹਿੰਗੇ ਤੋਂ ਮਹਿੰਗੇ ਹੀਰੇ, ਮਹਿੰਗੇ ਤੋਂ ਮਹਿੰਗੇ, ਇਹ ਮਹਾਰਾਜ ਕਹਿੰਦੇ ਮਨ ਨੂੰ ਪ੍ਰਸੰਨ ਕਰਨ ਵਾਸਤੇ ਆ। ਇਹ ਮਾਇਆ ਕੀ ਸੋਭਾ ਚਾਰ ਦਿਹਾੜੇ ਹੈ, ਜਾਂਦੀ ਬਿਲਮ ਨਾ ਹੋਏ। ਤੇ ਬਹੁਤ ਜ਼ਿਆਦਾ ਚਮਕ ਵਾਲੀਆਂ ਚੀਜ਼ਾਂ ਨੇ, ਮਨ ਨੂੰ ਮੋਹਣ ਵਾਲੀਆਂ ਚੀਜ਼ਾਂ ਨੇ। ਹਾ ਹਾ ਕਰਤ ਬਿਹਾਨੀ ਅਵਧਹਿ, ਤਾ ਮਹਿ ਸੰਤੋਖ ਨ ਪਾਇਆ। ਮਹਾਰਾਜ ਕਹਿੰਦੇ ਹਾ ਹਾ ਕਰਤ ਬਿਹਾਨੀ, ਅਵਧਹਿ ਨਾਮ ਹੁੰਦਾ ਏ ਉਮਰ ਦਾ। ਹਾਏ ਹਾਏ ਕਰਦਿਆਂ ਸਾਰੀ ਉਮਰ ਬਿਹਾਨੀ ਬਤੀਤ ਗਈ। ਇੱਧਰੋਂ ਧਨ ਨਹੀਂ ਆਇਆ, ਇੱਧਰੋਂ ਘਾਟਾ ਪੈ ਗਿਆ, ਇੱਧਰੋਂ ਵਾਧਾ ਪੈ ਗਿਆ। ਤਾ ਮਹਿ ਸੰਤੋਖ ਨਾ ਪਾਇਆ। ਇਸ ਮਾਇਆ ਵਿੱਚ ਕਿਹਨੇ ਮਹਾਰਾਜ ਜੀ ਕਹਿੰਦੇ ਸੰਤੋਖ ਪਾਇਆ ਹੈ? ਇਸ ਮਾਇਆ ਦੇ ਵਿੱਚ ਕਿਸੇ ਨੇ ਸੰਤੋਖ ਨਹੀਂ ਪਾਇਆ। ਇਸ ਮਾਇਆ ਦੀ ਇੱਛਾ ਲਾਲਚ ਵੱਧਦਾ ਹੀ ਜਾਂਦਾ, ਵੱਧਦਾ ਹੀ ਜਾਂਦਾ, ਅੱਗੇ ਤੇ ਅੱਗੇ ਇਹ ਮਾਇਆ ਦਾ ਪ੍ਰਭਾਵ ਵੱਧਦਾ ਹੀ ਜਾਂਦਾ ਏ। ਇਸ ਕਰਕੇ ਮਹਾਰਾਜ ਜੀ ਕਹਿੰਦੇ ਸਾਰੀ ਉਮਰ ਹੀ ਬੰਦਿਆਂ ਦੀ ਹਾ ਹਾ ਹਾਏ ਹਾਏ ਕਰਦਿਆਂ ਬਤੀਤ ਹੋ ਜਾਂਦੀ, ਪਰ ਸੰਤੋਖ ਨਹੀਂ ਪੈਂਦਾ। ਹਸਤ ਰਥ ਅਸਬ ਪਵਨ ਤੇਜ, ਧਣੀ ਭੂਮਨ ਚਤੁਰੰਗਾ। ਹਸਤ ਹਾਥੀ, ਰਥ ਦੀ ਸਵਾਰੀ, ਪਵਨ ਤੇਜ, ਹਵਾ ਦੀ ਤਰ੍ਹਾਂ ਤੇਜ਼ ਦੌੜਨ ਵਾਲੇ ਘੋੜੇ, ਧਣੀ ਕਹਿੰਦੇ ਧਨਾਢ ਪੁਰਸ਼ ਬਣ ਜਾਈਏ, ਭੂਮਨ ਜ਼ਿਮੀਦਾਰ ਜ਼ਮੀਨਾਂ ਦੇ ਮਾਲਕ ਬਣ ਜਾਈਏ, ਚਤੁਰੰਗਾ ਚਾਰ ਤਰ੍ਹਾਂ ਦੀ ਫੌਜ ਕੋਲ ਹੋਵੇ, ਪੈਦਲ ਫੌਜ, ਰਥ ਸਵਾਰ ਫੌਜ, ਘੋੜ ਸਵਾਰ, ਹਾਥੀ ਸਵਾਰ, ਭਾਵ ਇੰਨੀ ਵਿਭੂਤੀ ਕੋਲ ਹੋਵੇ। ਸੰਗ ਨਾ ਚਾਲਿਓ ਇਨ ਮਹਿ ਕਛੂਐ, ਊਠ ਸਿਧਾਇਓ ਨਾਂਗਾ। ਇਹਨਾਂ ਦੇ ਵਿੱਚੋਂ ਮਹਾਰਾਜ ਕਹਿੰਦੇ ਕਿਹਨੇ ਨਾਲ ਜਾਣਾ? ਅਖੀਰ ਵੇਲੇ ਨੰਗਿਆਂ ਹੀ ਜਾਣਾ ਪੈਂਦਾ ਇਹਨੂੰ। ਕੱਪੜੇ ਵੀ ਸੜ ਜਾਂਦੇ ਆ, ਸਰੀਰ ਵੀ ਸੜ ਜਾਂਦਾ ਏ, ਜਾਣਾ ਤੇ ਨੰਗਿਆਂ ਹੀ ਪੈਂਦਾ ਏ। ਨਾਂਗੇ ਪਾਵ ਤੇ ਗਏ ਜਿਨ ਕੇ ਲਾਖ ਕਰੋਰ। ਸਤਿਗੁਰੂ ਮਹਾਰਾਜ ਜੀ ਫਰਮਾਨ ਦਿੰਦੇ ਆ ਗੁਰਬਾਣੀ ਅੰਦਰ, ਉਹ ਵੀ ਨੰਗੇ ਪੈਰੀ ਚੱਲ ਕੇ ਗਏ ਜਿਨ੍ਹਾਂ ਦੇ ਲੱਖਾਂ ਕਰੋੜਾਂ ਰੁਪਈਏ ਸਨ। ਊਠ ਸਿਧਾਇਓ ਨਾਂਗਾ, ਨੰਗਿਆਂ ਹੀ ਜਾਣਾ ਪੈਣਾ ਬੰਦਿਆ। ਆਇਓ ਨਾਂਗਾ, ਆਇਆ ਵੀ ਨੰਗਾ ਸੀ, ਜਾਣਾ ਵੀ ਨੰਗਿਆਂ ਹੀ। ਇਸ ਕਰਕੇ ਮਹਾਰਾਜ ਜੀ ਕਹਿੰਦੇ ਕਿਹੜੀ ਗੱਲ ਦਾ ਹੰਕਾਰ ਕਰਦਾ ਏ?
ਇਹ ਤੇ ਤੇਰੇ ਕਰਮਾਂ ਕਰਕੇ ਤੇਰੇ ਕੋਲ ਮਾਇਆ ਆਈ ਤੇ ਕਰਮਾਂ ਕਰਕੇ ਚਲੀ ਜਾਵੇਗੀ। ਵੱਡੇ ਵੱਡੇ ਰਾਜਿਆਂ ਦੇ ਕੋਲੇ ਮਾਇਆ ਆਈ, ਕਰਮਾਂ ਕਰਕੇ ਉਹ ਮਾਇਆ ਚਲੀ ਗਈ। ਭਰਥਰੀ ਵਰਗੇ ਰਾਜਿਆਂ ਦੇ ਕੋਲ ਮਾਇਆ ਆਈ, ਕਰਮ ਐਸੇ ਆਏ ਕਿ ਆਪ ਹੀ ਮਾਇਆ ਤਿਆਗ ਦਿੱਤੀ ਭਰਥਰੀ ਵਰਗੇ ਰਾਜਿਆਂ ਨੇ। ਹਾਂਜੀ, ਤੇ ਇਸ ਕਰਕੇ ਸਤਿਗੁਰੂ ਜੀ ਕਹਿੰਦੇ ਭਾਈ ਨਾਲ ਜਾਣ ਵਾਲਾ ਨਾਮ ਹੀ ਹੈ। ਬਚਨ ਆਪਾਂ ਮਹਾਰਾਜ ਦੇ ਹਰ ਰੋਜ਼ ਸਾਧ ਸੰਗਤ ਜੀ ਇਹ ਸੁਣਦੇ ਹਾਂ, ਸਰਵਣ ਕਰਦੇ ਹਾਂ, ਪਰ ਮਨ ਇਸ ਬਚਨਾਂ ਨੂੰ ਮੰਨਣ ਦੇ ਵਿੱਚ ਇਨਕਾਰ ਕਰਦਾ ਹੈ, ਮੁਨਕਰ ਹੁੰਦਾ ਹੈ। ਪਰ ਜੇ ਮਹਾਰਾਜ ਜੀ ਦੇ ਬਚਨ ਮੰਨ ਲਈਏ ਫਿਰ ਤੇ ਸਾਧ ਸੰਗਤ ਜੀ ਕਿਸੇ ਪ੍ਰਕਾਰ ਦੀ ਕੋਈ ਚਿੰਤਾ ਨਹੀਂ, ਕੋਈ ਝੋਰਾ ਨਹੀਂ, ਫਿਰ ਤੇ ਬੰਦਾ ਆਨੰਦ ਦੇ ਵਿੱਚ ਰਹਿਣਾ ਸਿੱਖ ਲੈਂਦਾ ਹੈ। ਤਾਂ ਅੱਗੇ ਸਤਿਗੁਰੂ ਜੀ ਕਿਰਪਾ ਕਰਦੇ, ਹਰ ਕੇ ਸੰਤ ਪ੍ਰਿਯ ਪ੍ਰੀਤਮ ਪ੍ਰਭ ਕੇ ਤਾ ਕੈ ਹਰ ਹਰ ਗਾਈਐ। ਇਹ ਕਰਮਾਂ ਦਾ ਗੇੜ ਸਾਧ ਸੰਗਤ ਜੀ ਐਸਾ ਹੈ, ਬੰਦੇ ਨੂੰ ਭੁਗਤਣਾ ਹੀ ਪੈਂਦਾ। ਇਹ ਕਰ ਕਰੇ ਸੋ ਇਹ ਕਰ ਪਾਏ, ਕੋਈ ਨਾ ਪਕੜੀਏ ਕਿਸੈ ਥਾਏ। ਇਹ ਤੇ ਇੱਕ ਹੱਥ ਨਾਲ ਕਰਮ ਕਰ ਲਓ, ਦੂਸਰੇ ਨਾਲ ਉਹਦਾ ਫਲ ਲੈ ਲਓ। ਬਾਬਾ ਜਵਾਲਾ ਸਿੰਘ ਜੀ ਮਹਾਂਪੁਰਸ਼ਾਂ ਦੇ ਕੋਲ ਇੱਕ ਜੱਟ ਆਇਆ, ਬੜਾ ਰੋਣ ਲੱਗਾ, ਪਿੱਟਣ ਲੱਗਾ। ਮਹਾਂਪੁਰਸ਼ ਕਹਿਣ ਲੱਗੇ ਰੋ ਨਾ ਭਾਈ, ਕੋਈ ਗੱਲ ਨਹੀਂ। ਕਹਿੰਦਾ ਜੀ ਮੇਰਾ ਜਵਾਨ ਪੁੱਤ ਚੜ੍ਹਾਈ ਕਰ ਗਿਆ, ਮਾਰ ਕੇ ਸੁੱਟਤਾ ਕਿਸੇ ਨੇ। ਮਹਾਂਪੁਰਸ਼ ਕਹਿਣ ਲੱਗੇ ਕੋਈ ਨਹੀਂ, ਕਰਮਾਂ ਦਾ ਲੇਖਾ ਜੋਖਾ ਹੋਇਆ ਕਰਦਾ ਜ਼ਿਮੀਂਦਾਰਾ, ਰੋ ਨਾ। ਫਿਰ ਉੱਚੀ ਉੱਚੀ ਰੋਈ ਚੱਲੇ। ਤੇ ਮਹਾਂਪੁਰਸ਼ ਕਹਿਣ ਲੱਗੇ ਰੋਣਾ ਕਿਉਂ? ਕਹਿੰਦਾ ਜੀ ਬੜਾ ਦੁੱਖ ਹੋ ਰਿਹਾ। ਮਹਾਂਪੁਰਸ਼ ਕਹਿਣ ਲੱਗੇ ਅੱਜ ਤੋਂ ਵੀਹ ਸਾਲ ਪਹਿਲਾਂ ਜਦੋਂ ਤੂੰ ਆਪਣੀ ਪੈਲੀ ਵਿੱਚ ਪਾਣੀ ਲਾ ਰਿਹਾ ਸੀ, ਤੇਰੀ ਨਾਲ ਦੇ ਗੁਆਂਢੀ ਨਾਲ ਲੜਾਈ ਹੋ ਗਈ ਤੇ ਤੂੰ ਕਹੀ ਦੇ ਨਾਲ ਉਹਨੂੰ ਵੱਢ ਕੇ ਮਾਰ ਦਿੱਤਾ ਤੇ ਉੱਥੇ ਦੱਬ ਦਿੱਤਾ ਪੈਲੀ ਦੇ ਵਿੱਚ ਹੀ, ਕਿਸੇ ਨੂੰ ਪਤਾ ਤੱਕ ਨਹੀਂ ਲੱਗਾ ਅੱਜ ਤੱਕ, ਪੁਲਿਸ ਨੂੰ, ਘਰਦਿਆਂ ਨੂੰ, ਕਿਸੇ ਨੂੰ ਪਤਾ ਨਹੀਂ ਲੱਗਾ। ਦੱਸ ਫਿਰ ਵੀ ਉਹ ਕਰਮਾਂ ਦਾ ਹੁਣ ਲੇਖਾ ਜੋਖਾ ਤੈਨੂੰ ਦੇਣਾ ਪੈਣਾ ਸੀ, ਤੇਰਾ ਜਵਾਨ ਪੁੱਤਰ ਕਿਸੇ ਨੇ ਮਾਰਿਆ ਏ, ਹੁਣ ਦੁੱਖ ਝੱਲ। ਉਦੋਂ ਉਹਦੇ ਟੱਬਰ ਨੂੰ ਦੁੱਖ ਲੱਗਾ ਹੋਊਗਾ, ਉਹਨੂੰ ਕਿੰਨਾ ਦੁੱਖ ਲੱਗਾ ਹੋਊਗਾ, ਹੁਣ ਤੂੰ ਦੁੱਖ ਝੱਲ। ਇਸ ਕਰਕੇ ਗੁਰੂ ਪਿਆਰੀ ਸਾਧ ਸੰਗਤ ਜੀ, ਲੇਖ ਨਾ ਮਿਟਈ ਹੇ ਸਖੀ, ਇਹ ਲੇਖ ਨਹੀਂ ਮਿਟ ਸਕਦੇ, ਕਰਮ ਨਹੀਂ ਮਿਟ ਸਕਦੇ। ਜਿਹੋ ਜਿਹੇ ਬੰਦੇ ਨੇ ਕਮਾ ਲਏ ਉਹਦਾ ਫਲ ਭੁਗਤਣਾ ਹੀ ਪਵੇਗਾ। ਹਰ ਕੇ ਸੰਤ ਪ੍ਰਿਅ ਪ੍ਰੀਤਮ ਪ੍ਰਭ ਕੇ ਤਾ ਕੈ ਹਰ ਹਰ ਗਾਈਐ। ਕਹਿੰਦੇ ਮਹਾਰਾਜ ਕੀ ਕਰੀਏ? ਸਤਿਗੁਰੂ ਜੀ ਕਹਿੰਦੇ ਜੋ ਹਰੀ ਦੇ ਪਿਆਰੇ ਪਰਮੇਸ਼ਰ ਸੰਤ ਹਨ, ਅਤਿਅੰਤ ਪਿਆਰੇ ਹਨ, ਉਹਨਾਂ ਦੇ ਨਾਲ ਮਿਲ ਕੇ ਹਰੀ ਹਰੀ ਵਾਹਿਗੁਰੂ ਦਾ ਭਜਨ ਗਾਈਏ, ਨਾਮ ਨੂੰ ਜਪਣਾ ਕਰੀਏ, ਫੇਰ ਹੀ ਪਾਰ ਉਤਾਰਾ ਏ।
ਸਾਰਿਆਂ ਕੰਮਾਂ ਦੇ ਨਾਲੋਂ ਸਾਰਿਆਂ ਕੰਮਾਂ ਦੇ ਨਾਲੋਂ ਉੱਤਮ ਕੰਮ ਇਹੋ ਆ ਮਹਾਰਾਜ ਕਹਿੰਦੇ, ਜਿਹੜਾ ਨਾਮ ਜਪ ਲੈਣਾ, ਹਰੀ ਵਾਹਿਗੁਰੂ ਦੇ ਸਾਧੂਆਂ ਸੰਤਾਂ ਦੇ ਨਾਲ, ਸ੍ਰੇਸ਼ਟ ਸੰਗਤ ਦੇ ਨਾਲ ਮਿਲ ਕੇ ਨਾਮ ਜਪ ਲੈਣਾ, ਇਹ ਸਾਰੇ ਦੁੱਖਾਂ ਝੋਰਿਆਂ ਚਿੰਤਾ ਦਾ ਹੱਲ ਆ। ਹੁਣ ਆਪਣੇ ਮਨ ਵਿੱਚ ਇਹ ਗੱਲ ਆਵੇਗੀ, ਜੇ ਇੰਨਾ ਕੁਝ ਮਹਾਰਾਜ ਕਹਿ ਰਹੇ ਫਿਰ ਕਰੀਏ ਕੀ? ਮਹਾਰਾਜ ਕਹਿੰਦੇ ਨਾਮ ਜਪੋ, ਨਾਮ ਗਾਓ, ਵਾਹਿਗੁਰੂ ਦਾ ਭਜਨ ਗਾਓ, ਸਿਮਰਨ ਗਾਓ, ਬਾਣੀ ਗਾ ਕੇ ਪੜ੍ਹੋ, ਨਾਮ ਜਾ ਗਾ ਕੇ ਜਪੋ, ਪਿਆਰ ਦੇ ਨਾਲ, ਸਹਿਜੇ ਪ੍ਰੇਮ ਦੇ ਨਾਲ। ਮਹਾਰਾਜ ਕਹਿੰਦੇ ਉਹਨਾਂ ਦਾ ਗਾਇਆ ਹੋਇਆ ਥਾਵੇ ਪੈ ਜਾਂਦਾ ਹੈ, ਜਿਹੜੇ ਪ੍ਰੇਮ ਦੇ ਨਾਲ ਗਾਉਂਦੇ ਆ, ਜਿਨ੍ਹਾਂ ਦੇ ਅੰਦਰ ਮਹਾਰਾਜ ਜੀ ਕਹਿੰਦੇ ਪ੍ਰੀਤ ਹੈ ਨਾ, ਪ੍ਰੇਮ ਹੈ, ਜਿਹੜੇ ਚਾਅ ਦੇ ਨਾਲ ਵਾਹਿਗੁਰੂ ਦੇ ਗੁਣ ਗਾਉਂਦੇ ਨੇ। ਪਰਮੇਸ਼ਰ ਵਾਹਿਗੁਰੂ ਕਿਰਪਾਲੂ ਹੁੰਦਾ ਕਿ ਉਹਨਾਂ ਦੇ ਫਿਰ ਕਰਮ ਲੇਖੇ ਜੋਖੇ ਸਭ ਮੁਕਾ ਦਿੰਦਾ ਹੈ, ਸਾਰਾ ਕੁਝ ਖਤਮ ਕਰ ਦਿੰਦਾ। ਨਾਨਕ ਈਹਾ ਸੁਖ ਆਗੈ ਮੁਖ ਊਜਲ, ਸੰਗ ਸੰਤਨ ਕੈ ਪਾਈਐ। ਇੱਥੇ ਵੀ ਸੁੱਖ, ਅੱਗੇ ਵੀ ਮੁਖ ਉਜਲਾ, ਸਾਧੂਆਂ ਦਾ ਸੰਗ ਪਾ ਕਰਕੇ, ਸਾਧੂਆਂ ਦੀ ਸੰਗਤ ਕਰਕੇ। ਪਰ ਸਾਧੂਆਂ ਦੀ ਸੰਗਤ ਤੇ ਸ੍ਰੇਸ਼ਟ ਗੁਰੂ ਕੀ ਸੰਗਤ ਕਰਨੀ ਬੜੀ ਔਖੀ ਹੈ ਸਾਧ ਸੰਗਤ ਜੀ। ਆਪਾਂ ਦੋ ਦੋ ਘੰਟੇ ਹੋਰ ਕਰਮ ਤੇ ਕਰ ਲੈਂਦੇ ਹਾਂ, ਪਰ ਜੇ ਸੰਗਤ ਦੋ ਘੰਟੇ ਕਰਨੀ ਪਵੇ, ਕਹਿੰਦੇ ਬਾਬੇ ਨੇ ਕਥਾ ਦਾ ਟਾਈਮ ਬੜਾ ਉੱਤੇ ਕਰ ਦਿੱਤਾ, ਗ੍ਰੰਥੀ ਸਿੰਘ ਨੇ ਅੱਜ ਨਿਤਨੇਮ ਕਰਦਿਆਂ ਬੜਾ ਸਮਾਂ ਲਾ ਦਿੱਤਾ ਏ, ਬਾਬੇ ਨੇ ਤੇ ਅਰਦਾਸ ਕਰਦਿਆਂ ਬੜਾ ਟਾਈਮ ਲੰਘਾ ਦਿੱਤਾ ਏ। ਉਹ ਫਿਰ ਇੱਕ ਇੱਕ ਮਿੰਟ ਗਿਣਦੇ ਆ ਲੋਕੀ। ਪਰ ਸਾਧ ਸੰਗਤ ਜੀ, ਜੇ ਸੰਸਾਰ ਦੇ ਵਿੱਚ ਵਿਸ਼ਿਆਂ ਵਿਕਾਰਾਂ 'ਚ ਸਮਾਂ ਲੰਘਾਉਣਾ, ਫਿਰ ਭਾਵੇਂ ਜਿੰਨੇ ਮਰਜ਼ੀ ਘੰਟੇ ਲੰਘਾਈ ਜਾਣ, ਕੋਈ ਫਰਕ ਨਹੀਂ, ਕੋਈ ਪਰਵਾਹ ਨਹੀਂ। ਪਰ ਮਹਾਰਾਜ ਜੀ ਕਹਿੰਦੇ ਜੇ ਕਿਤੇ ਗਾ ਲਵੋ ਨਾ ਇਹ ਗੁਣ ਵਾਹਿਗੁਰੂ ਦੇ, ਫਿਰ ਛੁਟਕਾਰਾ ਹੈ। ਇਹ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਕਿਰਪਾ ਰਹਿਮਤ ਕੀਤੀ ਹੈ ਸਾਧ ਸੰਗਤ ਜੀ। ਬੜਾ ਸੋਹਣਾ ਉਪਦੇਸ਼ ਮਹਾਰਾਜ ਜੀ ਨੇ ਸੰਸਾਰ ਬਾਰੇ ਦਿੱਤਾ ਕਿ ਜਿਹੜੇ ਸੰਸਾਰ ਨੂੰ ਆਪਾਂ ਵੇਖਦੇ ਪਏ ਹਾਂ, ਜਿਹੜੇ ਸੰਸਾਰ ਨੂੰ ਆਪਾਂ ਸੱਚਾ ਮੰਨਦੇ ਪਏ ਹਾਂ, ਮਿੱਤਰਾਂ ਦੋਸਤਾਂ ਸੰਬੰਧੀਆਂ ਨੂੰ ਮਹਾਰਾਜ ਜੀ ਕਹਿੰਦੇ ਨਾਲ ਜਾਣ ਵਾਲੇ ਨਹੀਂ ਹਨ। ਇਹ ਤੇ ਸਤਿਗੁਰੂ ਸਤਿਗੁਰੂ ਮਹਾਰਾਜ ਜੀ ਕਹਿੰਦੇ ਕੇਵਲ ਤੇ ਕੇਵਲ ਕਰਮਾਂ ਦਾ ਹੀ ਗੇੜ ਹੈ ਜੀ। ਤੇ ਮਹਾਰਾਜ ਜੀ ਨੇ ਬਖਸ਼ਿਸ਼ ਕੀਤੀ, ਭੁੱਲ ਗਲਤੀ ਦੀ ਖਿਮਾ। ਹਰ ਕੇ ਸੰਤ ਪ੍ਰਿਅ ਪ੍ਰੀਤਮ ਪ੍ਰਭ ਕੇ, ਤਾ ਕੈ ਹਰ ਹਰ ਗਾਈਐ। ਨਾਨਕ ਈਹਾ ਸੁਖ ਆਗੈ ਮੁਖ ਊਜਲ, ਸੰਗ ਸੰਤਨ ਕੈ ਪਾਈਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।